ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਸਵਾਗਤ ਹੈ। ਅੱਜ ਮੈਂ ਤੁਹਾਡੇ ਵਾਸਤੇ ਬਹੁਤ ਹੀ ਸੋਹਣਾ, ਬਹੁਤ ਹੀ ਸੌਖਾ ਡਿਜ਼ਾਈਨ ਲੈ ਕੇ ਆਈ ਹਾਂ। ਇਹ ਚਾਰ ਚਾਰ ਕੁੰਡਿਆਂ ਦਾ ਡਿਜ਼ਾਈਨ ਵਾ, ਚਾਰ ਸਲਾਈਆਂ ਵਿੱਚ ਕੰਪਲੀਟ ਹੁੰਦਾ ਵਾ। ਜਦੋਂ ਵੀ ਤੁਸੀਂ ਇਹ ਡਿਜ਼ਾਈਨ ਨੂੰ ਬਣਾਉਣ ਵਾਸਤੇ ਸਿਲਾਈ ਤੇ ਕੁੰਡੇ ਲੈਣੇ ਆ, ਡਿਜ਼ਾਈਨ ਦੇ ਚਾਰ ਕੁੰਡੇ ਗਿਣ ਲੈਣੇ, ਫਿਰ ਚਾਰ, ਚਾਰ ਚਾਰ ਕੁੰਡੇ ਗਿਣਦੇ ਹੋਏ ਇੱਕ ਕੁੰਡਾ ਵੱਧ ਰੱਖਣਾ ਵਾ ਡਿਜ਼ਾਈਨ ਨੂੰ ਸੈੱਟ ਕਰਨ ਵਾਸਤੇ। ਇਹ ਸਿੱਧੀ ਸਾਈਡ ਤੋਂ ਇਸ ਤਰ੍ਹਾਂ ਦਾ ਵਾ, ਪੁੱਠੀ ਸਾਈਡ ਤੋਂ ਇਸ ਤਰ੍ਹਾਂ ਦਾ। ਇਹ ਡਿਜ਼ਾਈਨ ਪੁੱਠੀ ਸਾਈਡ ਤੋਂ ਸ਼ੁਰੂ ਹੁੰਦਾ ਵਾ। ਜਦੋਂ ਵੀ ਇਹ ਡਿਜ਼ਾਈਨ ਬਣਾਉਣਾ ਵਾ, ਕੁੰਡੇ ਪਾ ਕੇ ਸਿੱਧੀ ਸਾਈਡ ਤੋਂ ਸਿੱਧੀ ਸਿਲਾਈ ਬਣਾ ਲੈਣੀ, ਪੁੱਠੀ ਸਾਈਡ ਤੋਂ ਡਿਜ਼ਾਈਨ ਸ਼ੁਰੂ ਹੋਣਾ। ਜਿਹੜੀ ਮੈਂ ਇਹਦੀ ਇੱਥੋਂ ਪਹਿਲੀ ਸਿਲਾਈ ਬਣਾਈ, ਉਹੀ ਤੁਹਾਨੂੰ ਇੱਥੋਂ ਬਣਾ ਕੇ ਦਿਖਾਉਣੀ ਕਿ ਡਿਜ਼ਾਈਨ ਕਿਵੇਂ ਬਣਦਾ। ਇਹ ਬਹੁਤ ਸੋਹਣੀਆਂ ਡੱਬੀਆਂ ਜਿਹੀਆਂ ਬਣਦੀਆਂ ਵਾ, ਬਹੁਤ ਹੀ ਸੌਖਾ ਡਿਜ਼ਾਈਨ ਵਾ। ਡਿਜ਼ਾਈਨ ਦੀ ਪਹਿਲੀ ਸਿਲਾਈ ਪੁੱਠੀ ਸਾਈਡ ਤੋਂ, ਐਕਸਟਰਾ ਕੁੰਡਾ ਲਾਹ ਲੈਣਾ, ਧਾਗਾ ਬਾਹਰ ਨੂੰ ਕਰਕੇ ਤਿੰਨ ਕੁੰਡੇ ਸਿੱਧੇ ਬਣਾਉਣੇ, 1, 2, 3। ਤਿੰਨ ਕੁੰਡੇ ਸਿੱਧੇ ਬਣਾ ਲਏ, ਇੱਕ ਕੁੰਡਾ ਪੁੱਠਾ। ਇਹ ਐਕਸਟਰਾ ਕੁੰਡਾ ਛੱਡ ਕੇ ਇਹੀ ਚਾਰ ਕੁੰਡਿਆਂ ਦਾ ਡਿਜ਼ਾਈਨ ਪਹਿਲੀ ਸਿਲਾਈ ਪੁੱਠੀ ਵਿੱਚ ਬਣਾਉਣਾ। ਤਿੰਨ ਕੁੰਡੇ ਸਿੱਧੇ, ਇੱਕ ਕੁੰਡਾ ਪੁੱਠਾ। ਪਹਿਲੀ ਸਿਲਾਈ ਡਿਜ਼ਾਈਨ ਦੀ ਸਾਰੀ ਇਸੇ ਤਰ੍ਹਾਂ ਹੀ ਕੰਪਲੀਟ ਕਰਨੀ। ਤਿੰਨ ਕੁੰਡੇ ਸਿੱਧੇ, ਇੱਕ ਕੁੰਡਾ ਪੁੱਠਾ। ਜਿੰਨੇ ਵੀ ਤੁਹਾਡੇ ਕੋਲ ਕੁੰਡੇ ਹੋਣਗੇ, ਇਹੀ ਚਾਰ ਚਾਰ ਕੁੰਡਿਆਂ ਦਾ ਡਿਜ਼ਾਈਨ ਪਹਿਲੀ ਸਿਲਾਈ 'ਚ ਬਣਾਉਣਾ। ਇਹ ਮੈਂ ਬਣਾ ਕੇ ਸਿਲਾਈ ਦੇ ਲਾਸਟ ਤੇ ਦਿਖਾਉਣੀ। ਪਹਿਲੀ ਸਿਲਾਈ ਦੇ ਸ਼ੁਰੂ ਵਿੱਚ ਵੀ ਤਿੰਨ ਕੁੰਡੇ ਸਿੱਧੇ ਹੀ, ਲਾਸਟ ਵਿੱਚ ਵੀ ਤਿੰਨ ਕੁੰਡੇ ਸਿੱਧੇ ਬਣਾ ਲੈਣੇ, ਐਕਸਟਰਾ ਕੁੰਡਾ ਪੁੱਠਾ। ਡਿਜ਼ਾਈਨ ਦੀ ਪਹਿਲੀ ਸਿਲਾਈ ਕੰਪਲੀਟ ਹੋ ਗਈ। ਦੂਸਰੀ ਸਿਲਾਈ ਸਿੱਧੀ ਸਾਈਡ ਤੋਂ, ਦੂਸਰੀ ਸਿਲਾਈ ਦੇ ਵਿੱਚ ਐਕਸਟਰਾ ਕੁੰਡਾ ਲਾਹ ਲੈਣਾ, ਤਿੰਨ ਕੁੰਡੇ ਪੁੱਠੇ, ਉਹਨਾਂ ਨੂੰ ਪੁੱਠੇ ਹੀ ਬਣਾ ਲੈਣਾ। ਇੱਕ ਕੁੰਡੇ ਤੇ ਡਿਜ਼ਾਈਨ ਬਣਨਾ। ਇੱਕ ਕੁੰਡੇ ਨੂੰ ਇੱਕ ਵਾਰ ਬਣਾ ਲੈਣਾ, ਧਾਗੇ ਨੂੰ ਵਲ ਮਾਰਨਾ, ਇੱਕ ਤੋਂ ਤਿੰਨ ਕੁੰਡੇ ਬਣਾ ਲੈਣੇ ਇਹਦੇ।
ਡਿਜ਼ਾਈਨ ਦੀ ਦੂਸਰੀ ਸਿਲਾਈ ਵਿੱਚ ਇਹ ਐਕਸਟਰਾ ਕੁੰਡਾ ਛੱਡ ਕੇ ਇਹੀ ਚਾਰ ਕੁੰਡਿਆਂ ਦਾ ਡਿਜ਼ਾਈਨ ਬਣਾਉਣਾ। ਦੁਬਾਰਾ ਫਿਰ ਧਾਗਾ ਆਪਣੇ ਵੱਲ ਨੂੰ ਕਰਕੇ ਤਿੰਨ ਕੁੰਡੇ ਪੁੱਠੇ, ਇੱਕ ਕੁੰਡੇ ਤੋਂ ਤਿੰਨ ਕੁੰਡੇ ਬਣਾਉਣੇ। ਇੱਕ, ਧਾਗੇ ਨੂੰ ਵਲ ਮਾਰਨਾ, 2, 3 ਬਣ ਗਏ। ਡਿਜ਼ਾਈਨ ਦੀ ਦੂਸਰੀ ਸਿਲਾਈ ਸਾਰੀ ਇਸੇ ਤਰ੍ਹਾਂ ਹੀ ਕੰਪਲੀਟ ਕਰਨੀ। ਤਿੰਨ ਕੁੰਡੇ ਪੁੱਠੇ, ਸਿੱਧੇ ਕੁੰਡੇ ਤੋਂ ਇੱਕ ਤੋਂ ਤਿੰਨ ਬਣਾਉਣੇ। ਇਹ ਮੈਂ ਬਣਾ ਕੇ ਤੀਸਰੀ ਸਿਲਾਈ ਤੇ ਦਿਖਾਉਣੀ ਆ। ਦੂਸਰੀ ਸਿਲਾਈ 'ਚ ਤਿੰਨ ਕੁੰਡੇ ਪੁੱਠੇ, ਸਿੱਧੇ ਕੁੰਡੇ ਤੇ ਇੱਕ ਤੋਂ ਤਿੰਨ ਕੁੰਡੇ ਬਣਾਉਣੇ। ਦੂਸਰੀ ਸਿਲਾਈ ਸਾਰੀ ਇਸੇ ਤਰ੍ਹਾਂ ਹੀ ਕੰਪਲੀਟ ਕਰਨੀ। ਇਹ ਮੈਂ ਕਰਕੇ ਤੀਸਰੀ ਸਿਲਾਈ ਤੇ ਦਿਖਾਉਣੀ। ਡਿਜ਼ਾਈਨ ਦੀਆਂ ਦੋ ਸਿਲਾਈਆਂ ਕੰਪਲੀਟ ਹੋ ਗਈਆਂ। ਤੀਸਰੀ ਸਿਲਾਈ ਪੁੱਠੀ ਸਾਈਡ ਤੋਂ। ਤੀਸਰੀ ਸਿਲਾਈ ਦੇ ਵਿੱਚ ਐਕਸਟਰਾ ਕੁੰਡਾ ਲਾਹ ਲੈਣਾ। ਦੋ ਕੁੰਡੇ ਜਿਹੜੇ ਪੁੱਠੇ, ਸੌਰੀ, ਤਿੰਨ ਕੁੰਡੇ ਜਿਹੜੇ ਪੁੱਠੇ, ਇਹਨਾਂ ਨੂੰ ਸਿੱਧੇ ਬਣਾ ਲੈਣਾ, ਧਾਗਾ ਆਪਣੇ ਵੱਲ ਨੂੰ ਕਰਨਾ। ਇਹ ਤਿੰਨ ਕੁੰਡਿਆਂ ਨੂੰ, ਪਹਿਲੇ ਕੁੰਡੇ ਨੂੰ ਸਲਿੱਪ ਕਰ ਲੈਣਾ, ਇਹਨੂੰ ਬਣਾਉਣਾ ਨਹੀਂ, ਵਿਚਕਾਰਲੇ ਨੂੰ ਬਣਾ ਲੈਣਾ, ਤੀਸਰੇ ਨੂੰ ਵੀ ਸਲਿੱਪ ਕਰ ਲੈਣਾ। ਇਹ ਐਕਸਟਰਾ ਕੁੰਡਾ ਛੱਡ ਕੇ ਤੀਸਰੀ ਸਿਲਾਈ 'ਚ ਇਹੀ ਡਿਜ਼ਾਈਨ ਬਣਾਉਣਾ। ਤਿੰਨ ਕੁੰਡੇ ਸਿੱਧੇ ਬਣਾ ਲੈਣੇ, ਜਿਹੜੇ ਇੱਕ ਤੋਂ ਤਿੰਨ ਬਣਾਏ, ਇੱਕ ਨੂੰ ਪਹਿਲੇ ਨੂੰ ਸਲਿੱਪ ਕਰ ਲੈਣਾ, ਦੂਸਰੇ ਨੂੰ ਬਣਾ ਲੈਣਾ, ਤੀਸਰੇ ਨੂੰ ਵੀ ਸਲਿੱਪ ਕਰ ਲੈਣਾ। ਤੀਸਰੀ ਸਿਲਾਈ ਡਿਜ਼ਾਈਨ ਦੀ ਸਾਰੀ ਇਸੇ ਤਰ੍ਹਾਂ ਹੀ ਕੰਪਲੀਟ ਕਰਨੀ ਆ। ਪਹਿਲੇ ਨੂੰ ਸਲਿੱਪ ਕਰ ਲਿਆ, ਦੂਸਰੇ ਨੂੰ ਬਣਾ ਲੈਣਾ, ਤੀਸਰੇ ਨੂੰ ਵੀ ਸਲਿੱਪ ਕਰ ਲੈਣਾ। ਇਹ ਤੀਸਰੀ ਸਿਲਾਈ ਬਣਾ ਕੇ ਚੌਥੀ ਸਿਲਾਈ ਤੇ ਦਿਖਾਉਣੀ। ਡਿਜ਼ਾਈਨ ਦੀ ਤੀਸਰੀ ਸਿਲਾਈ ਕੰਪਲੀਟ ਹੋ ਗਈ। ਚੌਥੀ ਸਿਲਾਈ ਸਿੱਧੀ ਸਾਈਡ ਤੋਂ। ਚੌਥੀ ਸਿਲਾਈ ਵਿੱਚ ਐਕਸਟਰਾ ਕੁੰਡਾ ਲਾਹ ਲੈਣਾ। ਪਹਿਲਾਂ ਤਿੰਨ ਕੁੰਡੇ ਬਣਾਏ ਸੀ ਪੁੱਠੇ, ਹੁਣ ਦੋ ਹੀ ਬਣਾਉਣੇ। ਦੋ ਕੁੰਡੇ ਪੁੱਠੇ, ਇੱਕ ਕੁੰਡਾ ਪੁੱਠਾ, ਇੱਕ ਸਿੱਧਾ, ਦੋਵਾਂ ਦਾ ਇੱਕ ਕਰ ਦੇਣਾ। ਵਿਚਕਾਰਲੇ ਕੁੰਡੇ ਨੂੰ ਸਿੱਧਾ ਹੀ ਬਣਾ ਲੈਣਾ। ਅਗਲੇ ਕੁੰਡੇ ਦਾ ਇਸ ਤਰੀਕੇ ਨਾਲ ਮੂੰਹ ਘੁਮਾ ਕੇ, ਅਗਲੇ ਸਿੱਧੇ ਕੁੰਡੇ ਦਾ ਇਸ ਤਰੀਕੇ ਨਾਲ ਮੂੰਹ ਘੁਮਾ ਕੇ ਇਹਨੂੰ ਸਿੱਧਾ ਕਰਕੇ ਪਿੱਛੋਂ ਦੀ ਦੋਵਾਂ ਦਾ ਇੱਕ ਕਰ ਦੇਣਾ, ਇੱਕ ਪੁੱਠਾ ਇੱਕ ਸਿੱਧਾ। ਇਹੀ ਡਿਜ਼ਾਈਨ ਚੌਥੀ ਸਿਲਾਈ 'ਚ ਬਣਾਉਣਾ। ਇੱਕ ਕੁੰਡਾ ਪੁੱਠਾ, ਇੱਕ ਪੁੱਠਾ, ਇੱਕ ਸਿੱਧੇ ਕੁੰਡੇ ਦਾ ਦੋਵਾਂ ਦਾ ਇੱਕ ਕਰਤਾ। ਵਿਚਕਾਰਲਾ ਕੁੰਡਾ ਸਿੱਧਾ ਬਣਾ ਲੈਣਾ, ਅਗਲੇ ਕੁੰਡੇ ਦਾ ਇਸ ਤਰੀਕੇ ਨਾਲ ਮੂੰਹ ਘੁਮਾ ਕੇ ਦੋਵਾਂ ਦਾ ਇੱਕ ਕਰ ਦੇਣਾ। ਚੌਥੀ ਸਿਲਾਈ ਸਾਰੀ ਇਸੇ ਤਰ੍ਹਾਂ ਹੀ ਕੰਪਲੀਟ ਕਰਨੀ।
ਇੱਕ ਸਿੱਧਾ, ਇੱਕ ਪੁੱਠਾ, ਦੋਵਾਂ ਦਾ ਇੱਕ ਕਰਤਾ। ਸੈਂਟਰ ਵਾਲਾ ਕੁੰਡਾ ਸਿੱਧਾ, ਅਗਲੇ ਕੁੰਡੇ ਦਾ ਮੂੰਹ ਘੁਮਾ ਕੇ, ਅਗਲੇ ਕੁੰਡੇ ਦਾ ਇਸ ਤਰੀਕੇ ਨਾਲ ਮੂੰਹ ਘੁਮਾ ਕੇ ਇੱਕ ਪੁੱਠਾ, ਇੱਕ ਸਿੱਧਾ, ਦੋਵਾਂ ਦਾ ਇੱਕ ਕਰ ਦੇਣਾ। ਚੌਥੀ ਸਿਲਾਈ ਸਾਰੀ ਇਸੇ ਤਰ੍ਹਾਂ ਹੀ ਕੰਪਲੀਟ ਕਰਨੀ। ਬਹੁਤ ਹੀ ਸੌਖਾ ਡਿਜ਼ਾਈਨ ਵਾ, ਜਲਦੀ ਬਣ ਜਾਂਦਾ ਵਾ। ਚੌਥੀ ਸਿਲਾਈ ਸਾਰੀ ਇਸੇ ਤਰ੍ਹਾਂ ਹੀ ਕੰਪਲੀਟ ਕਰਨੀ, ਇੱਕ ਪੁੱਠਾ, ਇੱਕ ਸਿੱਧਾ, ਦੋਵਾਂ ਦਾ ਇੱਕ ਕਰ ਦੇਣਾ। ਵਿਚਕਾਰਲਾ ਕੁੰਡਾ ਸਿੱਧਾ, ਸਿੱਧੇ ਕੁੰਡੇ ਦਾ ਮੂੰਹ ਘੁਮਾ ਕੇ ਇਹਨਾਂ ਦਾ ਪਿੱਛੋਂ ਦੀ ਦੋਵਾਂ ਦਾ ਇੱਕ ਕਰ ਦੇਣਾ। ਇਹ ਚੌਥੀ ਸਿਲਾਈ ਬਣਾ ਕੇ ਫਿਰ ਮੈਂ ਦਿਖਾਉਣੀ। ਡਿਜ਼ਾਈਨ ਦੀਆਂ ਚਾਰ ਸਿਲਾਈਆਂ ਕੰਪਲੀਟ ਹੋ ਗਈਆਂ, ਡਿਜ਼ਾਈਨ ਬਣ ਗਿਆ। ਹੁਣ ਫਿਰ ਤੁਸੀਂ ਉੱਤੇ ਉੱਪਰ ਹੋਰ ਚਾਰ ਸਿਲਾਈਆਂ ਬਣਾਉਣੀਆਂ, ਫਿਰ ਇਸ ਤਰੀਕੇ ਦੀ ਡੱਬੀ ਬਣਦੀ ਜਾਣੀ ਆ। ਬਣਾਉਣੀਆਂ ਫਿਰ ਇਹੀ ਚਾਰ ਸਿਲਾਈਆਂ ਵਾ। ਇੱਕ ਸਿਲਾਈ ਤੁਹਾਨੂੰ ਮੈਂ ਬਣਾ ਕੇ ਦਿਖਾਉਣੀ, ਜਗ੍ਹਾ ਚੇਂਜ ਹੋਣੀ ਡਿਜ਼ਾਈਨ ਦੀ, ਬਾਅਦ ਵਿੱਚ ਇਹੀ ਚਾਰ ਸਿਲਾਈਆਂ ਨੂੰ ਰਿਪੀਟ ਕਰਨਾ ਵਾ। ਇੱਕ ਸਿਲਾਈ 'ਚ ਜਗ੍ਹਾ ਚੇਂਜ ਹੋਣੀ, ਬਾਅਦ ਵਿੱਚ ਇਹੀ ਸਿਲਾਈਆਂ ਬਣਾਉਣੀਆਂ। ਐਕਸਟਰਾ ਕੁੰਡਾ ਲਾਹ ਲੈਣਾ, ਐਕਸਟਰਾ ਕੁੰਡਾ ਲਾਹ ਲੈਣਾ, ਅਗਲਾ ਕੁੰਡਾ ਪੁੱਠਾ ਬਣਾ ਲੈਣਾ। ਹੁਣ ਇਹ ਜਿਹੜੇ ਕੁੰਡੇ ਨੇ ਸਿੱਧਾ ਬਣ ਜਾਣਾ ਵਾ। ਐਕਸਟਰਾ ਕੁੰਡਾ ਲਾਹ ਲੈਣਾ, ਇੱਕ ਕੁੰਡਾ ਪੁੱਠਾ, ਅਗਲਾ ਕੁੰਡਾ ਵੀ ਪੁੱਠਾ ਬਣਾ ਲੈਣਾ। ਇਹ ਕੁੰਡੇ ਤੇ ਹੁਣ ਡਿਜ਼ਾਈਨ ਬਣਨਾ। ਧਾਗਾ ਬਾਹਰ ਨੂੰ ਕਰਕੇ ਤਿੰਨ ਕੁੰਡੇ ਜਿਨ੍ਹਾਂ ਤੇ ਡਿਜ਼ਾਈਨ ਬਣਿਆ, ਉਹ ਤਿੰਨ ਕੁੰਡੇ ਸਿੱਧੇ ਬਣਾ ਲੈਣੇ। ਇਹਨਾਂ ਤੇ ਸਿੱਧੇ ਬਣਾ ਲਿਆ। ਇਹ ਦੋ ਕੁੰਡੇ ਛੱਡ ਕੇ ਇਹੀ ਡਿਜ਼ਾਈਨ ਫਿਰ ਬਣਾਉਣਾ। ਇੱਕ ਕੁੰਡਾ ਜਿਹੜਾ ਦੂਜੇ ਨੰਬਰ ਵਾਲਾ ਪੁੱਠਾ ਕੁੰਡਾ ਸੀ, ਇਹਨੂੰ ਸਿੱਧਾ ਬਣਾ ਲੈਣਾ। ਇੱਥੇ ਹੁਣ ਡਿਜ਼ਾਈਨ ਬਣਨਾ। ਤਿੰਨਾਂ ਕੁੰਡਿਆਂ ਤੇ ਜਿੱਥੇ ਡਿਜ਼ਾਈਨ ਬਣਿਆ, ਉਹ ਤਿੰਨ ਕੁੰਡੇ ਸਿੱਧੇ ਹੋ ਜਾਣੇ। ਇਹ ਸ਼ੁਰੂ ਵਾਲੀ ਸਿਲਾਈ ਵਿੱਚ ਹੀ ਥੋੜ੍ਹਾ ਚੇਂਜ ਕਰਨਾ ਵਾ, ਡੱਬੀ ਚੇਂਜ ਕਰਨ ਲੱਗਿਆਂ। ਬਾਕੀ ਉਹੀ ਸਿਲਾਈਆਂ ਬਣਾਉਣੀਆਂ ਵਾ, ਬਣਾਉਣੀਆਂ ਉਹੀ ਚਾਰ ਸਿਲਾਈਆਂ ਵਾ। ਆ ਵੇਖੋ, ਇੱਥੋਂ ਪਤਾ ਲੱਗਣ ਡਿਆ ਇਹ ਸਿੱਧਾ ਕੁੰਡਾ ਵਾ, ਇਹਨੂੰ ਹੁਣ ਪੁੱਠਾ ਕਰ ਦੇਣਾ। ਜਿਹੜੇ ਤਿੰਨ ਕੁੰਡੇ ਆ, ਇਹਨਾਂ ਨੂੰ ਸਿੱਧੇ ਬਣਾ ਲੈਣਾ ਪੁੱਠੀ ਸਾਈਡ ਤੋਂ। ਇੱਕ ਕੁੰਡੇ ਨੂੰ ਪੁੱਠਾ ਬਣਾ ਲੈਣਾ, ਤਿੰਨਾਂ ਕੁੰਡਿਆਂ ਨੂੰ ਸਿੱਧਾ ਬਣਾ ਲੈਣਾ। ਇਹ ਡੱਬੀ ਦੀ ਜਗ੍ਹਾ ਚੇਂਜ ਹੋ ਗਈ। ਹੁਣ ਉਹੀ ਤੁਸੀਂ ਤਿੰਨ ਸਿਲਾਈਆਂ ਨੂੰ ਬਣਾਉਣਾ ਵਾ। ਇਹ ਲਾਸਟ ਤੱਕ ਐਸੇ ਤਰ੍ਹਾਂ ਹੀ ਬਣਾਉਣਾ। ਤਿੰਨ ਕੁੰਡੇ ਸਿੱਧੇ, ਇੱਕ ਕੁੰਡਾ ਪੁੱਠਾ, ਐਕਸਟਰਾ ਕੁੰਡਾ ਵੀ ਪੁੱਠਾ ਬਣਾ ਲੈਣਾ। ਆ ਵੇਖੋ, ਡਿਜ਼ਾਈਨ ਬਣ ਗਿਆ।
ਬਸ ਹੁਣ ਜਗ੍ਹਾ ਚੇਂਜ ਹੋ ਗਈ ਡਿਜ਼ਾਈਨ ਦੀ। ਪਹਿਲੀ ਸਿਲਾਈ 'ਚ ਜਗ੍ਹਾ ਚੇਂਜ ਹੋ ਗਈ, ਦੂਜੀ ਸਿਲਾਈ, ਪਹਿਲੀ ਸਿਲਾਈ 'ਚ ਡਿਜ਼ਾਈਨ ਦੀ ਜਗ੍ਹਾ ਚੇਂਜ ਹੋ ਗਈ। ਹੁਣ ਫਿਰ ਦੂਜੀ ਸਿਲਾਈ ਵਾਂਗ ਬਣਾਉਣੀ, ਤੀਸਰੀ ਵਾਂਗ, ਚੌਥੀ ਵਾਂਗ। ਹੁਣ ਫਿਰ ਚਾਰ ਸਿਲਾਈਆਂ ਜਦੋਂ ਤੁਸੀਂ ਬਾਰ-ਬਾਰ ਰਿਪੀਟ ਕਰੋਗੇ, ਤੁਹਾਡਾ ਇਸ ਤਰ੍ਹਾਂ ਦਾ ਡਿਜ਼ਾਈਨ ਬਣਦਾ ਜਾਊਗਾ। ਇਹ ਡਿਜ਼ਾਈਨ ਬਹੁਤ ਹੀ ਸੌਖਾ, ਕਿਸੇ ਵੀ ਪ੍ਰੋਜੈਕਟ 'ਤੇ ਅਪਲਾਈ ਕਰ ਸਕਦੇ ਹੋ। ਤੁਹਾਨੂੰ ਮੇਰਾ ਡਿਜ਼ਾਈਨ ਪਸੰਦ ਆਇਆ, ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਕਰਿਓ। ਨਵੇਂ ਨਵੇਂ ਡਿਜ਼ਾਈਨ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you.